Khanna ਵਿਖੇ ਸਫਾਈ ਸੀਵਰੇਜਮੈਨ ਕਰਮਚਾਰੀਆਂ ਦੀਆਂ ਮੰਗਾਂ ਸੁਣਨ ਲਈ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਅਤੇ ਚੇਅਰਮੈਨ ਵਿਜੇ ਦਾਨਵ ਦੀ ਅਗਵਾਈ ਵਿੱਚ ਹੋਈ ਮੀਟਿੰਗ। ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਅਤੇ ਦਲਿਤ ਵਿਕਾਸ ਬੋਰਡ ਪੰਜਾਬ ਦੇ ਚੇਅਰਮੈਨ ਵਿਜੇ ਦਾਨਵ ਵੱਲੋਂ ਮੰਗਲਵਾਰ ਨੂੰ ਨਗਰ ਕੌਂਸਲ Khanna ਦੇ ਮੀਟਿੰਗ
ਭਗਵੰਤ ਸਿੰਘ ਜੀ ਮਾਨ ਸਾਹਿਬ, ਮਨੀਸ਼ ਸਿਸੋਦੀਆ ਸਾਹਿਬ, ਅਮਨ ਅਰੋੜਾ ਜੀ, ਸੰਜੀਵ ਅਰੋੜਾ ਜੀ, ਤਰੁਨਪ੍ਰੀਤ ਸੋਧ ਸਾਹਿਬ ਨੇ ਮਤਲਬ ਪਿਛਲੇ ਦਿਨੀ ਅੱਠ ਅਗਸਤ ਨੂੰ ਮੈਨੂੰ ਪੰਜਾਬ
ਅੱਜ ਇਹਨਾਂ ਦੀਆਂ ਸਮੱਸਿਆਵਾਂ ਉਹਦੇ ਸੁਣੀਆਂ ਨੇ, ਕਿਉਂਕਿ ਇੱਕ ਐਸਾ ਕਿੱਤਾ ਹੈ, ਇਸ ਕਿੱਤੇ ਦੇ ਉੱਤੇ ਮੈਂ ਕੋਈ ਕਿੱਤਾ ਹੀ ਨਹੀਂ ਮੰਨਦਾ। ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਾਂ, ਉਹਦਾ ਕਾਰਨ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਿਖੇ ਸਫਾਈ ਸੀਵਰੇਜਮੈਨ ਕਰਮਚਾਰੀਆਂ ਦੀਆਂ ਮੰਗਾਂ ਸੁਣਨ ਲਈ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਅਤੇ ਚੇਅਰਮੈਨ ਵਿਜੇ ਦਾਨਵ ਦੀ ਅਗਵਾਈ ਵਿੱਚ ਹੋਈ ਮੀਟਿੰਗ। ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਅਤੇ ਦਲਿਤ ਵਿਕਾਸ ਬੋਰਡ ਪੰਜਾਬ ਦੇ ਚੇਅਰਮੈਨ ਵਿਜੇ ਦਾਨਵ ਵੱਲੋਂ ਮੰਗਲਵਾਰ ਨੂੰ ਨਗਰ ਕੌਂਸਲ Khanna ਦੇ ਮੀਟਿੰਗ ਹਾਲ ਵਿੱਚ ਸਮੂਹ ਸਫਾਈ ਸੀਵਰਮੈਨਾਂ ਕਰਮਚਾਰੀਆਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਸੁਣੀਆਂ। ਇਹ ਮੀਟਿੰਗ ਸਫਾਈ ਸੇਵਕਾਂ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਗਰੀਬ ਦਾਸ, ਕਰਮਚਾਰੀ ਯੂਨੀਅਨ ਦੇ ਪ੍ਰਧਾਨ ਅਨਿਲ ਕੁਮਾਰ ਗੈਟੂ ਵੱਲੋਂ ਸਮੂਹ ਸਫਾਈ ਸੇਵਕਾਂ ਅਤੇ ਸੀਵਰੇਜਮੈਨਾਂ ਨਾਲ ਉਹਨਾਂ ਦੀਆਂ ਹੱਕੀ ਮੰਗਾਂ ਲਈ ਇੱਕ ਮੀਟਿੰਗ ਕਰਵਾਈ ਗਈ, ਜਿਸ ਵਿੱਚ ਬਲਰਾਮ ਬਾਲੂ ਵੱਲੋਂ ਸਮੂਹ ਸਫਾਈ ਸੇਵਕਾਂ ਅਤੇ ਸੀਵਰੇਜਮੈਨਾਂ ਦੀਆਂ ਮੰਗਾਂ ਬਾਰੇ ਜਾਣੂ ਕਰਵਾਇਆ ਗਿਆ।
ਖੰਨੇ ਦੀ ਇਕੱਲੀ ਸ਼ਾਨ ਨਹੀਂ ਆ, ਬਲਕਿ ਪੂਰੇ ਪੰਜਾਬ ਦੀ ਸ਼ਾਨ ਔਰ ਮੇਰੇ ਸਭ ਤੋਂ ਜ਼ਿਆਦਾ ਪ੍ਰਿਆ ਮਿੱਤਰ, ਤੁਹਾਡੇ ਇਸ ਇਲਾਕੇ ਦੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਤਰੁਨਪ੍ਰੀਤ ਸੋਧ ਸਾਹਿਬ, ਸਾਰੇ ਹੀ ਸਤਿਕਾਰਯੋਗ ਕੌਂਸਲਰ ਸਾਹਿਬਾਨ, ਈਓ ਸਾਹਿਬ ਔਰ ਸਾਡੇ ਪ੍ਰਧਾਨ ਜੀ ਗਰੀਬਦਾਸ ਜੀ, ਤਰਨ ਕਾਲੂ ਸਾਹਿਬ, ਬਲਰਾਮ ਜੀ, ਸਾਰੇ ਹੀ ਆਦਿ ਧਰਮ ਪ੍ਰੇਮੀਓ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਵਾਲਮੀਕੀ।
ਪੰਜਾਬ ਜਿਹੜਾ ਸਿੱਖਿਆ ਦੇ ਵਿੱਚ, ਸੁਣਨ ਵਾਲੀ ਗੱਲ ਹੈ ਮਾਤਾ, ਸਿੱਖਿਆ ਦੇ ਵਿੱਚ ਪੰਜਾਬ ਸੱਤਵੇਂ ਅੱਠਵੇਂ ਨੰਬਰ ਤੇ ਹੁੰਦਾ ਸੀਗਾ ਜੀ ਦੇਸ਼ 'ਚ। ਕਿੰਨਵੇਂ ਤੇ ਜੀ? ਸੱਤਵੇਂ ਅੱਠਵੇਂ ਨੰਬਰ ਤੇ ਸਿੱਖਿਆ ਦੇ ਵਿੱਚ। ਆ ਕੇਂਦਰ ਦੀ ਕੇਂਦਰ ਸਰਕਾਰ ਦੀ ਰਿਪੋਰਟ ਆਈ ਹੈ ਜੀ ਅੱਜ ਤੋਂ ਦਸ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ, ਔਰ ਪੰਜਾਬ ਨੇ ਸਿੱਖਿਆ ਦੇ ਵਿੱਚ ਸਰਕਾਰੀ ਸਕੂਲਾਂ ਦੇ ਖੇਤਰਾਂ 'ਚ ਪੂਰੇ ਭਾਰਤ 'ਚ ਟੌਪ ਕੀਤਾ, ਇੱਕ ਨੰਬਰ ਤੇ ਆਏ ਆ।
ਇਹ ਹੈ ਅਰਵਿੰਦ ਕੇਜਰੀਵਾਲ, ਇਹ ਹੈ ਭਗਵੰਤ।
ਜ਼ਿਆਦਾਤਰ ਮੁਲਾਜ਼ਮਾਂ ਦੀਆਂ ਮੰਗਾਂ ਸੀ ਜੀ, ਔਰ ਇੱਕ ਮੇਰਾ ਵਿਸ਼ੇਸ਼ ਸਨਮਾਨ ਜਿਹੜਾ ਵਾ, ਕਿਉਂਕਿ ਮਾਨਯੋਗ ਦੇਸ਼ ਦੀ ਰਾਜਨੀਤੀ ਨੂੰ ਚੰਗੀਆਂ ਲੀਹਾਂ ਤੇ ਪਾਉਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਨੀਸ਼ ਸਿਸੋਦੀਆ ਸਾਹਿਬ, ਅਮਨ ਅਰੋੜਾ ਜੀ, ਸੰਜੀਵ ਅਰੋੜਾ ਜੀ, ਤਰਨਪ੍ਰੀਤ ਸੋਧ ਸਾਹਿਬ ਨੇ ਮਤਲਬ ਪਿਛਲੇ ਦਿਨੀ ਅੱਠ ਅਗਸਤ ਨੂੰ ਮੈਨੂੰ ਪੰਜਾਬ ਦਾ ਜਿਹੜਾ ਵਾ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ, ਲਗਭਗ ਇੱਕ ਕਰੋੜ ਚਾਲੀ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ ਉਹ ਕਰਨ ਦਾ ਮੌਕਾ ਦਿੱਤਾ ਵਾ। ਔਰ ਅੱਜ ਖੰਨੇ ਵਾਲੇ ਨੇ ਸਾਰੇ ਸਮਾਜ ਦੇ ਲੋਕਾਂ ਨੇ ਇੱਥੇ ਬੁਲਾ ਕੇ ਇੱਕ ਸਨਮਾਨ ਸਮਾਰੋਹ ਵੀ ਰੱਖਿਆ ਸੀ। ਨਾਲ ਦੀ ਨਾਲ ਕੁਝ ਬਹੁਤ ਸਾਰੀਆਂ ਮੁਲਾਜ਼ਮਾਂ ਦੀਆਂ ਮੰਗਾਂ ਸੀ ਜਿਹੜੀਆਂ ਮੈਂ ਚਰਚਾ ਲਈ ਸੁਣਨ ਵੀ ਆਇਆ, ਉਹ ਤਰਨਪ੍ਰੀਤ ਸੋਧ ਸਾਹਿਬ ਨੇ ਵੀ ਸੁਣੀਆਂ ਵਾ। ਵੱਡੀ ਗੱਲ ਜਿਹੜੀ ਉਹ ਇਹੀ ਆ ਕਿ ਜਿਹੜੇ ਸਾਡੇ ਮੁਲਾਜ਼ਮ ਬੜੇ ਲੰਬੇ ਸਮੇਂ ਤੋਂ, ਚਾਹੇ ਉਹ ਸਫਾਈ ਕਰਮਚਾਰੀ ਆ, ਸੀਵਰਮੈਨ ਨੇ, ਮਾਲੀ ਬੇਲਦਾਰ ਆ, ਕੱਚੇ ਡਰਾਈਵਰ ਨੇ ਜਾਂ ਪੀਅਨ ਨੇ, ਦਰਜਾ ਚਾਰ ਨੇ, ਸਾਰੇ ਉਹ ਬੜੇ ਲੰਬੇ ਸਮੇਂ ਤੋਂ ਮਤਲਬ ਅਜੇ ਕੱਚੇ ਕੰਮ ਕਰ ਰਹੇ ਆ। ਔਰ ਉਹਦੇ ਦੀ ਗੱਲ ਵੀ ਮੈਂ ਸੁਣੀ ਆ, ਮੰਗ ਪੱਤਰ ਵੀ ਮਾਨਯੋਗ ਮੰਤਰੀ ਸਾਹਿਬ ਨੂੰ ਦਿੱਤਾ ਵਾ। ਔਰ ਇਸ ਸੰਬੰਧੀ ਮੈਂ ਪੂਰੇ ਪੰਜਾਬ 'ਚ ਘੁੰਮ ਰਿਹਾ ਵਾਂ, ਜਿੱਥੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਵੀ ਇੱਕ ਪੰਫਲੇਟ ਤਿਆਰ ਕੀਤਾ ਜਾਊਗਾ। ਉਹਦੇ ਨਾਲ ਦੇ ਨਾਲ ਦਲਿਤ ਸਮਾਜ ਦੀਆਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ, ਉਹਨਾਂ ਨੂੰ ਲੈ ਕੇ ਵੀ ਮੈਂ ਬੜੀ ਚਰਚਾ ਜਿਹੜੀ ਆ ਕਰ ਰਿਹਾ, ਪਰ ਸਮਾਜ ਦੇ ਨਾਲ ਇੱਕ ਵਧੀਆ ਕਾਪੀ ਬਣਾ ਕੇ ਮਾਨਯੋਗ ਸੀਐਮ ਸਾਹਿਬ ਨਾਲ ਪੰਜਾਬ ਦੀ ਜਿਹੜੀ ਮੀਟਿੰਗ ਆ ਉਹ ਬੜੀ ਜਲਦ ਹੋਣ ਜਾ ਰਹੀ ਆ ਰਾਜ ਪੱਧਰੀ, ਔਰ ਉਹਦੇ 'ਚ ਬਹੁਤ ਸਾਰੇ ਮਾਮਲੇ ਜਿਹੜੇ ਔਨ the spot ਹੀ ਜਿਹੜੇ ਨਿਪਟਾਰਾ ਜਿਹੜਾ ਵਾ ਹੋਊਗਾ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਮਾਜ ਦਾ, ਵਿਸ਼ੇਸ਼ ਤੌਰ ਤੇ ਦਲਿਤ ਸਮਾਜ ਦਾ, ਵਾਲਮੀਕੀ ਸਮਾਜ ਦਾ, ਸਫਾਈ ਕਰਮਚਾਰੀ, ਸੀਵਰਮੈਨ, ਜਿੰਨੇ ਮੁਲਾਜ਼ਮ, ਇਹਨਾਂ ਨੇ ਮੇਰਾ ਬਹੁਤ ਵੱਡੇ ਪੱਧਰ ਤੇ ਮਾਣ ਸਨਮਾਨ ਕੀਤਾ ਵਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਨਾਲ ਦੀ ਨਾਲ ਮੈਂ ਯਕੀਨ ਵੀ ਦਿਵਾਉਣਾ ਕਿ ਜਿਹੜੀ ਪੱਕੇ ਪੱਕਿਆਂ ਦੀ ਜਿਹੜੀ ਮੰਗ ਇਹਨਾਂ ਨੇ ਰੱਖੀ ਆ, ਬੜੀ ਜਲਦੀ ਨਿਯੁਕਤੀ ਪੱਤਰ ਜਿਹੜੇ ਪੱਕਿਆਂ ਦੇ ਉਹ ਇਹਨਾਂ ਦੇ ਹੱਥਾਂ 'ਚ ਆਉਣਗੇ।
ਇੱਕ ਠੇਕੇਦਾਰੀ ਸਿਸਟਮ ਦੇ ਖਿਲਾਫ ਕਾਫੀ ਦੇਰ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ ਔਰ ਕੀ ਉਮੀਦ ਹੈ ਜੀ?
ਹਾਂ, ਬੜੀ ਜਲਦੀ ਇਹਦੇ ਤੇ ਮੈਂ ਹੁਣ ਅੱਜ ਬੈਠਾ ਜੀ, ਮੈਂ ਇਸ ਲਈ ਆਇਆ ਵਾਂ। ਇਹ ਮੈਨੂੰ ਨੋਟਿਸ 'ਚ ਬਲਰਾਮ ਜੀ ਤੇ ਗਰੀਬ ਜੀ ਨੇ ਲਿਆ ਕੇ, ਗਰੀਬਦਾਸ ਜੀ ਨੇ, ਪ੍ਰਧਾਨ ਜੀ ਨੇ, ਰਾਮ ਬਾਲੂ ਜੀ ਨੇ ਮੈਨੂੰ ਨੋਟਿਸ 'ਚ ਲਿਆਂਦੀ ਸੀ। ਮੈਂ ਇਸ ਲਈ ਕਿਹਾ ਸੀ, ਮੈਂ ਕਿਹਾ ਉੱਥੇ ਆ ਕੇ ਮੈਂ ਚਰਚਾ ਵੀ ਕਰਾਂਗਾ ਔਰ ਮੈਂ ਸੁਣਾਂਗਾ ਵੀ, ਔਰ ਆਉਣ ਵਾਲੇ ਦਿਨ 'ਚ ਜੰਮ ਕੰਮ ਜਿਹੜਾ ਵਾ ਨਹੀਂ ਰਹੂਗਾ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਤੁਸੀਂ ਅੱਜ ਕਵਰੇਜ ਕਰਨ ਲਈ ਮਿਊਨਿਸਪਲ ਕਮੇਟੀ ਦੇ ਹਾਲ ਦੇ ਵਿੱਚ ਖੰਨੇ ਵਿਖੇ ਪਹੁੰਚੇ ਹੋ, ਧੰਨਵਾਦ ਤੁਹਾਡਾ। ਅੱਜ ਸਾਡੇ ਖੰਨੇ ਦੇ ਵਿੱਚ ਜਿਹੜੇ ਦਲਿਤ ਭਲਾਈ ਬੋਰਡ ਦੇ ਨਵੇਂ ਚੁਣੇ ਚੇਅਰਮੈਨ ਨੇ ਪੰਜਾਬ ਦੇ ਦਿਨੇਸ਼ ਵਿਜੇ ਦਾਨਵ ਜੀ, ਉਹ ਅੱਜ ਉਰੇ ਖੰਨਾ ਵਿਖੇ ਪਹੁੰਚੇ ਨੇ। ਔਰ ਅੱਜ ਅਸੀਂ ਸਾਰਾ ਜੋ ਸਾਡਾ ਭਾਈਚਾਰਾ ਹੈ, ਵਾਲਮੀਕ ਭਾਈਚਾਰਾ ਖੰਨੇ ਦੇ ਵਿੱਚ, ਉਹਨਾਂ ਦੀ ਇੱਕ ਬੜੀ ਭਰਵੀਂ ਮੀਟਿੰਗ ਹੋਈ ਹੈ। ਬਲਰਾਮ ਬਾਲੂ ਜੀ, ਗਰੀਬਦਾਸ ਜੀ, ਸਾਰੇ ਜਣਿਆਂ ਨੇ ਇਹਨਾਂ ਨੇ ਰਲ ਕੇ ਵੱਡੀ ਮੀਟਿੰਗ ਦਾ ਉਰੇ ਆਯੋਜਨ ਕੀਤਾ ਸੀਗਾ। ਤੁਸੀਂ ਦੇਖ ਸਕਦੇ ਹੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮਾਤਾਵਾਂ, ਭੈਣਾਂ, ਬਜ਼ੁਰਗ ਵੀਰ ਅੱਜ ਉਰੇ ਇਕੱਠੇ ਹੋਏ ਨੇ। ਅਸੀਂ ਅੱਜ ਇਹਨਾਂ ਦੀਆਂ ਸਮੱਸਿਆਵਾਂ ਉਰੇ ਸੁਣੀਆਂ ਨੇ, ਕਿਉਂਕਿ ਇੱਕ ਐਸਾ ਕਿੱਤਾ ਹੈ, ਇਸ ਕਿੱਤੇ ਦੇ ਉੱਤੇ ਮੈਂ ਕੋਈ ਕਿੱਤਾ ਹੀ ਨਹੀਂ ਮੰਨਦਾ। ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਾਂ, ਉਹਦਾ ਕਾਰਨ ਇੱਕ ਬਹੁਤ ਵੱਡਾ ਕਾਰਨ ਇਹ ਹੈ, ਸਭ ਤੋਂ ਰਿਸਕ 'ਚ ਜੇ ਕੋਈ ਜਾਨ ਪਾ ਕੇ ਆਪਣੀ, ਅੱਜ ਚਾਹੇ ਕਰੋਨਾ ਕਾਲ ਹੋਵੇ, ਚਾਹੇ ਰੋਜ਼ਮੱਰਾ ਦੀ ਜ਼ਿੰਦਗੀ ਹੋਵੇ, ਜੇ ਕੋਈ ਆਪਣੀ ਰਿਸਕ 'ਚ ਜਾਨ ਪਾ ਕੇ ਕੋਈ ਸਾਨੂੰ ਅੱਜ ਸਮਾਜ 'ਚ ਸਾਫ਼ ਸੁਥਰਾ ਜੀਵਨ ਜੀਣ ਲਈ ਮਤਲਬ ਕਿ ਵਸੀਲੇ ਪ੍ਰੋਵਾਈਡ ਕਰਾਉਂਦਾ, ਤਾਂ ਮੈਂ ਇਹ ਮੰਨਦਾ ਸਾਡਾ ਇਹ ਭਾਈਚਾਰਾ ਪ੍ਰੋਵਾਈਡ ਕਰਾਉਂਦਾ। ਸੋ ਵਿਜੇ ਦਾਨਵ ਜੀ ਬਹੁਤ ਇਸ ਭਾਈਚਾਰੇ ਦੇ ਬੜੇ ਸਿਰਕੱਢ ਲੀਡਰ ਨੇ, ਚਮਕਦੇ ਸਿਤਾਰੇ ਨੇ। ਅੱਜ ਉਹ ਖੰਨੇ ਵਿੱਚ ਪਹੁੰਚੇ ਨੇ। ਸੋ ਅੱਜ ਉਹ ਬੈਠ ਕੇ ਇਹਨਾਂ ਦੀਆਂ ਸਮੱਸਿਆਵਾਂ ਸਰਕਾਰ ਪਾਸ, ਅਸੀਂ ਕਿਉਂਕਿ ਹੁਣ ਅਸੀਂ ਇੱਕੋ ਹੀ ਉਹਦੇ 'ਚ ਕੰਮ ਕਰ ਰਹੇ ਹਾਂ। ਸੋ ਅਸੀਂ ਕੋਸ਼ਿਸ਼ ਕਰਾਂਗੇ ਜਿਹੜੀਆਂ ਜ਼ਰੂਰੀ ਮੰਗਾਂ ਜਿਹੜੀਆਂ ਇਹਨਾਂ ਦੀਆਂ ਅਸੀਂ ਪੂਰੀਆਂ ਕਰਾ ਸਕੇ ਹਾਂ, ਅਸੀਂ ਪੰਜਾਬ ਦੇ ਮਾਣਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਾਸ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਦੱਸਾਂਗੇ ਵੀ ਆਹ ਜਿਹੜੀਆਂ ਮੰਗਾਂ ਨੇ, ਇਹ ਮੰਗਾਂ ਆਪਣੀਆਂ ਬਹੁਤ ਅਤਿ ਜ਼ਰੂਰੀ ਨੇ ਤੇ ਇਹ ਅਸੀਂ ਫਿਰ ਪੂਰੀਆਂ ਕਰਵਾਉਣ ਦੀ ਇਹਨਾਂ ਦਾ ਮਤਲਬ ਕਿ ਵਾਅਦਾ ਕਰਾਂਗੇ।
ਮੰਤਰੀ ਸਾਹਿਬ, ਇੱਕ ਪਿਛਲੀ ਸਰਕਾਰ ਦਾ ਆਰਟੀਆਈ ਰਾਹੀਂ ਖੁਲਾਸਾ ਹੋਇਆ ਵੀ ਲਾਈਟਾਂ ਦਾ ਘੁਟਾਲਾ ਨਿਕਲ ਕੇ ਸਾਹਮਣੇ ਆਇਆ ਹੈ।
ਅੱਜ ਕੋਸ਼ਿਸ਼ ਕਰਾਂਗੇ, ਆ ਤਾਂ ਅੱਜ ਦੁਪਹਿਰ ਬਾਅਦ ਵੱਡੀ ਪ੍ਰੈਸ ਕਾਨਫਰੰਸ ਕਰਾਂਗੇ ਉਹਦੇ ਬਾਰੇ। ਸਾਡੇ ਕੋਲ ਸਾਰੇ ਡਾਕੂਮੈਂਟ ਆ ਗਏ। ਜੇ ਅੱਜ ਸਮਾਂ ਨਾ ਲੱਗ ਸਕਿਆ ਤਾਂ ਕੱਲ੍ਹ ਅਸੀਂ ਇਹਦੇ ਤੇ ਵੱਡੀ ਪ੍ਰੈਸ ਕਾਨਫਰੰਸ। ਧੰਨਵਾਦ।